ਬੋਲੇ ਸੋ ਨਿਹਾਲ।
ਸਤਿ ਸ੍ਰੀ
ਪਿੱਛੇ ਹੋ ਜਾਓ ਯਾਰ।
ਹੋ ਰਹੀ ਹੈ ਜੀ।
ਖਾਸ ਤੌਰ ਤੇ ਮਾਰ ਕਰਦੀ ਹੈ, ਕੋਈ ਵੱਡਾ ਪ੍ਰੋਜੈਕਟ ਜੀ,
ਦੋ ਪੁਲ ਜਿਹੜੇ ਨੇ, ਤਿੰਨ ਪੁਲ ਜਿਹੜੇ ਨੇ, 100 ਕਰੋੜ ਦੇ ਲਗਭਗ ਦਾ ਉਹ ਪੁਲ ਜਿਹੜੇ ਨੇ ਬਣਾਏ ਜਾਣਗੇ।
ਕਰੋੜ ਦੀ DIPR ਬਣਾ ਕੇ ਭੇਜ ਰਹੇ ਹਾਂ।
ਹਾਂਜੀ, ਉਹ ਕੋਈ ਇਸ ਤਰ੍ਹਾਂ ਦਾ ਪ੍ਰੋਜੈਕਟ ਜਿਹਦੇ ਨਾਲ ਲੋਕਾਂ ਦੀ ਜਿਹੜੀ ਹੈ ਜਾਨ ਮਾਲ ਵੀ ਬਚਦਾ ਹੋਵੇ, ਲੋਕਾਂ ਨੂੰ ਸਹੂਲਤ ਹੁੰਦੀ ਹੋਵੇ। ਕੋਈ 25 ਕਿਲੋਮੀਟਰ ਦਾ ਗੇੜ ਪਾ ਕੇ ਆਉਂਦਾ, ਕੋਈ 40 ਕਿਲੋਮੀਟਰ ਦਾ ਗੇੜਾ ਪਾ ਕੇ ਆਉਂਦਾ। ਹਜੇ ਤੱਕ ਸਾਥੋਂ ਪੁਲ ਨਹੀਂ ਪੂਰੇ ਹੋਏ, ਪੁਲੀਆਂ ਨਹੀਂ ਪੂਰੀਆਂ ਹੋਈਆਂ ਤੇ ਅਸੀਂ ਵਿਸ਼ਵ ਗੁਰੂ ਬਣਨ ਦੀਆਂ ਗੱਲਾਂ ਕਰ ਰਹੇ ਹਾਂ। ਸੋ ਅਸੀਂ ਆਪਣੇ ਘੱਟੋ ਘੱਟ ਪੰਜਾਬ ਦੇ ਵਿੱਚ ਆਪਦਾ ਵਿਰਸਾ ਤਾਂ ਅਸੀਂ ਉਹ, ਮੈਂ ਤਾਂ ਪਾਰਲੀਮੈਂਟ 'ਚ ਜਦੋਂ ਮੈਂ ਐਮਪੀ ਸੀ, ਮੈਂ ਉਸ ਵੇਲੇ ਰੇਲਵੇ ਬਜਟ ਤੇ ਬੋਲਿਆ ਸੀ। ਮੈਂ ਉਦੋਂ ਕਿਹਾ ਸੀਗਾ ਕਿ ਜਿਵੇਂ ਪੈਲੇਸ ਔਨ ਵੀਲਸ ਚੱਲਦਾ, ਟ੍ਰੇਨ ਚੱਲਦੀ ਹੈ ਜਿਹੜੀ ਕਿ ਰਾਜਸਥਾਨ ਦੇ ਸਾਰੇ ਪੈਲੇਸ ਦਿਖਾਉਂਦੀ ਹੈ, ਦਿੱਲੀ ਤੋਂ ਚੱਲਦੀ ਹੈ, ਉਹ ਸਾਰੇ ਰਾਜਸਥਾਨ ਦੇ ਵਿੱਚ ਰਾਜਿਆਂ ਦੇ ਜਿਹੜੇ ਪੈਲੇਸ ਨੇ, ਮਹਿਲ ਨੇ, ਉਹ ਦਿਖਾਉਂਦੀ। ਇਦਾਂ ਹੀ ਸਿੱਖੀਜ਼ਮ ਔਨ ਵੀਲਸ ਕਰ ਸਕਦੇ ਹਾਂ। ਜਿਹੜੀ ਪ੍ਰੈਸ ਵਾਰਤਾ ਸੀ, ਉਹਦੇ ਚ ਤੁਸੀਂ ਸਵਾਲ ਹੀ ਪੁੱਛਿਆ ਸੀ। 55 ਸਾਲਾਂ ਬਾਅਦ ਇਹ ਜਿਹੜਾ ਵਿਰਾਸਤੀ ਮਾਰਗ ਹੈ ਜੀ, ਇਹ ਬਣਾਇਆ ਜਾ ਰਿਹਾ ਤੇ ਕਿਉਂਕਿ ਅਨੰਦਪੁਰ ਸਾਹਿਬ ਨੂੰ ਇੱਕ ਸਫੈਦ ਸਿਟੀ ਦੇ ਨਾਂ ਤੇ ਜੀ, ਵਾਈਟ ਸਿਟੀ ਦੇ ਨਾਂ ਤੇ ਜਾਣਿਆ ਜਾਂਦਾ। ਸੋ ਵਾਈਟ ਸੰਗਮਰਮਰ, ਚਿੱਟੇ ਰੰਗ ਦਾ, ਸਫੈਦ ਰੰਗ ਦਾ ਸੰਗਮਰਮਰ ਇੱਥੇ ਲੱਗੂਗਾ ਔਰ ਫਿਰ ਛੇ ਗੇਟ ਬਣਾਏ ਜਾਣਗੇ, ਬੜੇ ਪੁਰਾਣੇ ਵਿਰਸੇ ਨਾਲ ਸੰਬੰਧਿਤ ਗੇਟ ਹੋਣਗੇ। ਤੇ ਗੁਰਬਾਣੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਦੇ ਵਿੱਚ ਜਿਨ੍ਹਾਂ ਰੁੱਖਾਂ ਦੀ ਚਰਚਾ, ਜਿਨ੍ਹਾਂ ਰੁੱਖਾਂ ਦਾ ਵਰਣਨ ਇੱਥੇ ਲਾਇਆ ਜਾਏਗਾ। ਤੇ ਇੱਕ ਇਤਿਹਾਸਕ ਚੀਜ਼ ਹੋਊਗੀ ਤੇ ਸਾਡੇ ਹਿੱਸੇ ਇਹ ਸੇਵਾ ਆਈ, ਅਸੀਂ ਆਪਣੇ ਆਪ ਨੂੰ ਬਹੁਤ ਵਡਭਾਗਾ ਸਮਝਦੇ ਹਾਂ।
ਮੰਤਰੀ ਸਾਹਿਬ, ਮੰਨ ਲਈਏ ਵੀ ਸ਼ੁਰੂਆਤ ਹੈ ਅਨੰਦਪੁਰ ਸਾਹਿਬ ਦੀ ਡਿਵੈਲਪਮੈਂਟ ਦੀ, ਹਜੇ ਅੰਜਾਮ ਬੜੀ ਦੂਰ ਤੱਕ, ਹੋਰ ਵੱਡੇ ਪ੍ਰੋਜੈਕਟਾਂ।
ਕਿਉਂਕਿ ਬਹੁਤ ਲੇਟ ਹੁਣ ਤੱਕ ਤਾਂ ਹੋ ਜਾਣਾ ਚਾਹੀਦਾ ਸੀ। 1974 ਦਾ ਜਿਹੜਾ ਨੀਂਹ ਪੱਥਰ ਪਿਆ ਜੀ, ਮਤਲਬ ਮੈਂ ਕੀ ਕਹਾਂ ਹੁਣ ਉਹਨਾਂ ਨੂੰ, ਮਤਲਬ ਪੰਥ ਦੇ ਨਾਂ ਤੇ ਜਾਂ ਵੋਟਾਂ ਲੈਂਦੇ ਰਹੇ, ਗੁਰੂ ਨਾਨਕ ਸਾਹਿਬ ਦੀ ਤੱਕੜੀ ਕਹਿੰਦੇ ਰਹੇ, ਤੇ ਜਿੱਥੋਂ ਖਾਲਸੇ ਦਾ ਜਨਮ ਭੂਮੀ ਆ, ਉਸ ਸ਼ਹਿਰ ਦਾ ਜਮੀ ਮਤਲਬ ਸਾਰ ਨਹੀਂ ਲਈ। ਤੇ ਪਰ ਅਸੀਂ, ਕਿਉਂਕਿ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਅਸੀਂ ਤਾਂ ਚਾਹੇ ਪਿੰਡ ਦੇ ਵਿਚਾਲੇ ਸਾਨੂੰ ਗੁਰਦੁਆਰਾ ਸਾਹਿਬ ਹੋਵੇ, ਜੇ ਨਿਸ਼ਾਨ ਸਾਹਿਬ ਸਾਨੂੰ ਇੱਥੋਂ ਵੀ ਜਾਂਦੇ ਨੂੰ ਦਿਸਦੇ ਤਾਂ ਮੱਥਾ ਟੇਕਣਾ ਲੱਗਦਾ। ਸੋ ਜਿੰਨਾ ਵੀ ਸਾਡੇ ਧਾਰਮਿਕ ਜਿਹੜੇ, ਜਿਵੇਂ ਸਭਾ ਲੱਗਦੀ ਹੈ ਫਤਿਹਗੜ੍ਹ ਸਾਹਿਬ, ਇੱਥੇ ਹੋਲਾ ਮਹੱਲਾ ਹੁੰਦਾ ਜੀ, ਵੱਡੇ ਵੱਡੇ ਜਿਹੜੇ ਮੁਕਤਸਰ ਸਾਹਿਬ ਮਾਘੀ ਦਾ ਮੇਲਾ ਲੱਗਦਾ ਹੈ ਤੇ ਹੋਰ ਬਹੁਤ ਸਾਰੇ ਸਾਡੇ ਇਤਿਹਾਸਕ ਮੇਲੇ ਲੱਗਦੇ ਆ, ਕੁਰਬਾਨੀਆਂ ਬਲੀਦਾਨਾਂ ਨੂੰ ਯਾਦ ਕੀਤਾ ਜਾਂਦਾ। ਅਸੀਂ ਸਾਰੇ ਬੈਸਟ ਪ੍ਰਬੰਧ ਕਰਾਂਗੇ ਜੋ ਦੁਨੀਆ ਦੇ ਵਿੱਚ ਵੱਡੇ ਵੱਡੇ ਜਿਹੜੇ ਕੋਈ ਫੈਸਟੀਵਲ ਹੁੰਦੇ ਨੇ, ਅਸੀਂ ਉਹਨਾਂ ਤੋਂ ਵੀ ਸਿੱਖਿਆ ਲੈ ਕੇ ਕਿ ਬਕਾਇਦਾ ਤੌਰ ਤੇ ਬਾਥਰੂਮ, ਬਕਾਇਦਾ ਤੌਰ ਤੇ ਪਾਰਕਿੰਗ ਪ੍ਰੋਪਰ ਹੋਵੇ ਲੇਡੀਜ਼ ਲਈ ਜਾਂ ਸ਼ਟਲ ਬੱਸਾਂ, ਕੋਈ ਜਾਮ ਨਾ ਲੱਗੇ, ਹੈਨਾ। ਤੇ ਬਾਕੀ ਤਾਂ ਲੰਗਰ ਜਾਂ ਕੋਈ ਖਾਣ ਪੀਣ ਤਾਂ ਪੰਜਾਬੀ ਆਪ ਹੀ ਨਹੀਂ ਕੋਈ ਕਸਰ ਛੱਡਦੇ ਇਸ ਮਾਮਲੇ 'ਚ। ਹਾਲਾਂਕਿ ਹੜ੍ਹਾਂ ਦੇ ਵਿੱਚ ਪੰਜਾਬ ਦਾ ਬਹੁਤ ਨੁਕਸਾਨ ਹੋਇਆ, ਪਰ ਪੰਜਾਬ ਜਿਹੜਾ ਜਿਸ ਤਰ੍ਹਾਂ ਮੰਨਿਆ ਹੋਇਆ ਕਿ ਸੰਕਟਾਂ ਚੋਂ ਨਿਕਲ ਕੇ ਪੰਜਾਬ ਸੰਕਟਾਂ ਨੂੰ ਛੋਟੇ ਕਰਦਾ। ਪੰਜਾਬੀਆਂ ਦਾ ਜਜ਼ਬਾ, ਪੰਜਾਬੀਆਂ ਦੇ ਇਰਾਦੇ, ਉਹ ਸੰਕਟਾਂ ਨੂੰ ਛੋਟੇ ਕਰ ਦਿੰਦੇ ਨੇ। ਪੰਜਾਬ ਹਮੇਸ਼ਾ ਸੰਕਟ ਚੋਂ ਨਿਕਲ ਕੇ
ਹੜ੍ਹਾਂ 'ਚ ਵੀ ਬਹੁਤ ਵੱਡਾ ਨੁਕਸਾਨ ਹੋਇਆ।